ਸਤਿ ਸ਼੍ਰੀ ਅਕਾਲ ਦੋਸਤੋ, public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ, ਕਿਉਂਕਿ ਸਭ ਨੂੰ ਪਤਾ ਹੈ ਕਿ ਜਿਹੜਾ ਕਣਕ ਦਾ ਸੀਜ਼ਨ ਹੈ ਉਹ ਮੰਡੀਆਂ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ ਤੇ ਮੰਡੀਆਂ ਦੇ ਵਿੱਚ ਲਗਾਤਾਰ ਜਿਹੜੀ ਕਣਕ ਦੀ ਫਸਲ ਹੈ ਉਹ ਲਗਾਤਾਰ ਆਣੀ ਸ਼ੁਰੂ ਹੋ ਚੁੱਕੀ ਹੈ, ਪਰ ਜ਼ਿਮੀਂਦਾਰਾਂ ਦੇ ਵੱਲੋਂ ਲਗਾਤਾਰ ਜਿਹੜੀ ਕਣਕ ਦੀ ਫਸਲ ਲਿਆਂਦੀ ਜਾ ਰਹੀ ਹੈ ਮੰਡੀਆਂ ਦੇ ਵਿੱਚ, ਪਰ ਕੁਝ ਦਿਨਾਂ ਤੋਂ ਜਿਹੜੀ ਪੱਲੇਦਾਰਾਂ ਦੀ ਹੜਤਾਲ ਹੋਣ ਦੇ ਕਰਕੇ ਜਿਹੜਾ ਮੰਡੀਆਂ ਦੇ ਵਿੱਚੋਂ ਕਣਕ ਨਾ ਤਾਂ ਚੱਕੀ ਜਾ ਰਹੀ ਹੈ ਤੇ ਨਾ ਹੀ ਕਣਕ ਰੱਖਣ ਦੀ ਕੋਈ ਜਿਹੜੀ ਜਗ੍ਹਾ ਸਾਹਮਣੇ ਆ ਰਹੀ ਹੈ। ਫਿਰ ਹਾਲ ਜਿਹੜੀਆਂ ਤਸਵੀਰਾਂ ਤੁਸੀਂ ਦਾਣਾ ਮੰਡੀ ਦੇ ਵਿੱਚ ਦੇਖ ਰਹੇ ਹੋ, ਸੋ ਮੈਂ ਕਹੂੰਗਾ ਇੱਕ ਵਾਰੀ ਜਿਹੜੀਆਂ ਸਾਰੀ ਦਾਣਾ ਮੰਡੀ ਦੀਆਂ ਤਸਵੀਰਾਂ ਨੇ ਉਹ ਦਿਖਾ ਦਿੱਤੀਆਂ ਜਾਣ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਮਾਣਾ ਦੀਆਂ ਦਾਣਾ ਮੰਡੀ ਦੀਆਂ, ਕਿਉਂਕਿ ਅੱਜ ਜੇ ਆਪਾਂ ਗੱਲ ਕਰੀਏ ਤਾਂ ਬਾਰਿਸ਼ ਜਿਹੜੀ ਪੈ ਚੁੱਕੀ ਹੈ, ਪਰ ਖੁੱਲੇ ਆਸਮਾਨ ਦੇ ਥੱਲੇ ਜਿਹੜੀਆਂ ਕਣਕ ਦੀਆਂ ਬੋਰੀਆਂ ਨੇ ਉਹ ਵੀ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਮੈਂ ਆਓ ਇੱਕ ਵਾਰ ਕਹੂੰਗਾ ਕਿ ਜਿਹੜੇ ਕੱਟੇ ਨੇ ਉਹ ਵੀ ਦਿਖਾ ਦਿੱਤੇ ਜਾਣ। ਸੋ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਹੜੇ ਦਾਣਾ ਮੰਡੀ ਦੇ ਵਿੱਚ ਕਣਕ ਦੇ ਕੱਟੇ ਨੇ ਉਹ ਖੁੱਲੇ ਅੰਬਾਰ ਦੇ ਥੱਲੇ ਪਏ ਹੋਏ ਨੇ, ਪਰ ਕਿਤੇ ਨਾ ਕਿਤੇ ਜ਼ਿਮੀਂਦਾਰਾਂ ਦੀ ਜਿਹੜੀ ਜਾਨ ਹੈ ਉਹ ਮੁੱਠੀ ਦੇ ਵਿੱਚ ਰਹਿ ਚੁੱਕੀ ਹੈ, ਕਿਉਂਕਿ ਪਹਿਲਾਂ ਹੀ ਜਿਹੜੀ ਕੁਝ ਮੰਡੀ ਦੇ ਵਿੱਚ ਮੋਇਸਚਰ ਵਾਲੀ ਕਣਕ ਆਂਦੀ ਨਜ਼ਰ ਆ ਰਹੀ ਸੀ, ਪਰ ਹੁਣ ਜਿਹੜੀ ਕੁਝ ਹੋਰ ਮੋਇਸਚਰ ਹੋਣ ਕਰਕੇ ਜਿਹੜਾ ਕਣਕ ਨੂੰ ਪਾਣੀ ਲੱਗ ਗਿਆ, ਉਹ ਜਿਹੜੀ ਜ਼ਿਮੀਂਦਾਰ ਦੀ ਕਣਕ ਦੀ ਬੋਲੀ ਹੈ ਉਹ ਥੋੜੀ ਹੋਰ ਲੇਟ ਹੋ ਚੁੱਕੀ ਹੈ। ਪਰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਤੇ ਨਾ ਕਿਤੇ ਜਿਹੜੀ ਜ਼ਿਮੀਂਦਾਰ ਦੀ ਜਾਨ ਹੈ ਉਹ ਮੁੱਠੀ ਦੇ ਵਿੱਚ ਆਉਣ ਲੱਗ ਪਈ ਹੈ, ਕਿਉਂਕਿ ਲਗਾਤਾਰ ਜਿਹੜੀਆਂ ਬਾਰਿਸ਼ਾਂ ਨੇ ਉਹ ਮੰਡੀ ਦੇ ਵਿੱਚ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਮਾਣਾ ਦੀ ਦਾਣਾ ਮੰਡੀ ਦੇ ਵਿੱਚ। ਸੋ ਇੱਕ ਪਾਸੇ ਮੈਂ ਕਹੂੰਗਾ ਕਿ ਜਿਹੜੇ ਕੱਟੇ ਨੇ ਉਹ ਵੀ ਦਿਖਾ ਦਿੱਤੇ ਜਾਣ, ਪਰ ਕੁਝ ਜਿਹੜੇ ਜ਼ਿਮੀਂਦਾਰਾਂ ਦੇ ਵੱਲੋਂ ਆਪਣੀ ਜਿਹੜੀ ਫਸਲ ਨੂੰ ਬਚਾਉਣ ਦੇ ਲਈ ਤਰਪਾਲਾਂ ਦਾ ਪ੍ਰਬੰਧ ਕਰ ਲਿਆ ਗਿਆ, ਪਰ ਕੁਝ ਜ਼ਿਮੀਂਦਾਰ ਅਜਿਹੇ ਵੀ ਨੇ ਜਿਨ੍ਹਾਂ ਦੇ ਵੱਲੋਂ ਨਾ ਤਾਂ ਉਹਨਾਂ ਨੂੰ ਕੋਈ ਤਰਪਾਲ ਮਿਲਦੀ ਨਜ਼ਰ ਆਈ ਹੈ ਤੇ ਨਾ ਹੀ ਉਹਨਾਂ ਨੂੰ ਕੋਈ ਉਰੇ ਸਿਸਟਮ ਦਿਖਦਾ ਨਜ਼ਰ ਆਇਆ। ਪਰ ਫਿਲਹਾਲ ਜਿਹੜੇ ਜ਼ਿਮੀਂਦਾਰ ਨੇ ਉਹਨਾਂ ਦੇ ਚਿਹਰੇ ਨੇ ਜਿਹੜੇ ਉਹ ਪੂਰੇ ਮੁਰਝਾ ਚੁੱਕੇ ਨੇ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਮਾਣਾ ਦੀਆਂ ਦਾਣਾ ਮੰਡੀ ਦੇ ਵਿੱਚ। ਸੋ ਹੁਣ ਜਿਹੜੇ ਉਰੇ ਦੇ ਕਿਸਾਨ ਨੇ ਜਿਹੜੇ ਫਸਲ ਲੈ ਕੇ ਪਹੁੰਚੇ ਨੇ, ਉਹ ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ, ਕੀ ਉਹਨਾਂ ਦੇ ਜਿਹੜੇ ਉਹਨਾਂ ਨੂੰ ਮੰਡੀ ਦੇ ਵਿਊ ਦਿਖਦੇ ਨਜ਼ਰ ਆ ਰਹੇ ਨੇ। ਸੋ ਲਗਾਤਾਰ ਜਿਹੜੀਆਂ ਤਸਵੀਰਾਂ ਹੈ ਮੰਡੀ ਦੀਆਂ, ਕਿਉਂਕਿ ਮੰਡੀ ਦੇ ਵਿੱਚ ਜਿਹੜੇ ਜ਼ਿਮੀਂਦਾਰਾਂ ਦੇ ਵੱਲੋਂ ਫਸਲ ਲਿਆਂਦੀ ਜਾ ਰਹੀ ਹੈ, ਪਰ ਬਾਰਿਸ਼ ਕਰਕੇ ਜਿਹੜੇ ਕੁਝ ਜ਼ਿਮੀਂਦਾਰਾਂ ਦੀ ਜਿਹੜੀ ਜਾਨ ਹੈ ਮੁੱਠੀ ਦੇ ਵਿੱਚ ਆ ਚੁੱਕੀ ਹੈ। ਸੋ ਸਾਡੇ ਨਾਲ ਹੁਣ ਕਿਸਾਨ ਆਗੂ ਜਿਹੜੇ ਹਾਜ਼ਰ ਨੇ, ਸੋ ਗੱਲਬਾਤ ਕਰਦੇ ਹਾਂ। ਅੰਕਲ ਜੀ, ਕੀ ਲੱਗਦਾ ਜਿਹੜੀ ਮੰਡੀ ਦੇ ਵਿੱਚ ਬਾਰਿਸ਼ ਪੈ ਰਹੀ ਹੈ ਤੇ ਕਣਕਾਂ ਜਿਹੜੀ ਜ਼ਿਮੀਂਦਾਰ ਦੇ ਵੱਲੋਂ ਲਿਆ, ਕੀ ਲੱਗਦਾ ਤੁਹਾਨੂੰ?
ਬਹੁਤ ਬੁਰਾ ਹਾਲ ਹੈ ਬੱਗੇ। ਹੁਣ ਜਿਵੇਂ ਮੇਰੀ ਫਸਲ ਤਾਂ ਅੰਦਰ ਆ ਗਈ, ਚਲੋ ਜਿਹੜੀ ਹੋਰ ਭਾਈਆਂ ਦੀ ਬਾਹਰ ਪਈ ਆ, ਬਹੁਤ ਬੁਰਾ ਹਾਲ ਹੈ।
ਹੂੰ
ਇੱਕ ਜਿਹੜੇ ਆ ਚਟੇ ਲੱਗ ਰਹੇ ਨੇ, ਇਹ ਕਿਸੇ ਸਾਲ ਨਹੀਂ ਲੱਗੇ, ਐਤਕੀ ਇਹ ਕੰਮ ਹੋ ਰਿਹਾ ਮੰਡੀ 'ਚ।
ਹੂੰ
ਪਹਿਲੇ ਸਾਲ ਦੇਖ ਰਿਹਾ, ਮੈਨੂੰ ਵੀਹ ਸਾਲ ਹੋ ਗਏ ਮੰਡੀ 'ਚ ਆਉਂਦੇ ਨੂੰ ਉਰੇ, ਪਰ ਐਤਕੀ ਪਹਿਲੇ ਸਾਲ ਦੇਖ ਰਿਹਾ ਵੀ ਕਿਤੇ ਬੋਰੀ ਨਹੀਂ ਚੱਕੀ ਜਾਂਦੀ, ਕਿਤੇ ਉਹ ਨਹੀਂ ਹੁੰਦਾ।
ਹੂੰ ਹੂੰ
ਬਹੁਤ ਪਰੇਸ਼ਾਨੀ ਆ ਰਹੀ ਹੈ ਉਰੇ ਜ਼ਿਮੀਂਦਾਰਾਂ ਨੂੰ।
ਸੋ ਤੁਸੀਂ ਦੇਖ ਹੀ ਸਕਦੇ ਹੋ ਜਿਨ੍ਹਾਂ ਦੇ ਵੱਲੋਂ ਕਣਕਾਂ ਮੰਡੀ ਦੇ ਵਿੱਚ ਲਿਆਂਦੇ ਜਾ, ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਅਸੀਂ ਪਿਛਲੇ ਵੀਹ ਸਾਲਾਂ ਜਿਹੜਾ ਮੰਡੀ ਦੇ ਵਿੱਚ ਹੈ ਕਣਕਾਂ ਲਿਆਉਂਦੇ ਹਾਂ, ਪਰ ਸਾਨੂੰ ਅਜਿਹੇ ਹਾਲਾਤ ਜਿਹੜੇ ਨੇ ਕਦੀ ਵੀ ਨਜ਼ਰ ਨਹੀਂ ਆਏ। ਪਰ ਹਾਲ ਸਾਡੇ ਵੱਲੋਂ ਪਹਿਲਾਂ ਵੀ ਕਿਹਾ ਗਿਆ ਸੀ ਜਿਹੜੇ ਪੱਲੇਦਾਰਾਂ ਦੀ ਹੜਤਾਲ ਹੈ ਉਸ ਕਰਕੇ ਜਿਹੜਾ ਮੰਡੀ ਦੇ ਵਿੱਚ ਇਹ ਪਾਬੰਦ ਦੇਖਣ ਨੂੰ ਮਿਲ ਰਹੇ ਨੇ। ਫਿਲਹਾਲ ਜਿਹੜੀਆਂ ਲਾਈਵ ਤਸਵੀਰਾਂ ਤੁਹਾਨੂੰ ਮੰਡੀ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ, ਕਿਉਂਕਿ ਕੱਟਾ ਜਿਹੜਾ ਹੈ ਕਣਕ ਦਾ ਅਣਗਿਣਤ ਹੋ ਚੁੱਕਿਆ। ਕਿਸਾਨਾਂ ਦੇ ਵੱਲੋਂ ਕਣਕ ਸਿੱਟਣ ਦੇ ਲਈ ਵੀ ਜਗ੍ਹਾ ਜਿਹੜੀ ਹੈ ਮੰਡੀ ਦੇ ਵਿੱਚ ਨਹੀਂ ਦਿਖਦੀ ਨਜ਼ਰ ਆ ਰਹੀ। ਸੋ ਹੁਣ ਮੰਡੀ ਦੇ ਕੁਝ ਹੋਰ ਵੀ ਜਿਹੜੇ ਆਗੂ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਲਾਈਵ ਤਸਵੀਰ ਇੱਕ ਵਾਰੀ ਮੈਂ ਕਹੂੰਗਾ ਦਿਖਾ ਦਿੱਤੀਆਂ ਜਾਣ, ਜੋ ਜਿਹੜੀ ਸ਼ੈੱਡ ਦੇ ਨੀਚੇ ਵੀ ਜਗ੍ਹਾ ਹੈ ਉਹ ਬਿਲਕੁਲ ਖਤਮ ਹੋ ਚੁੱਕੀ ਹੈ। ਸੋ ਆਲੇ ਦੁਆਲੇ ਜਿਹੜੇ ਕੱਟੇ ਨੇ ਉਹਨਾਂ ਦੀ ਗਿਣਤੀ ਜਿਹੜੀ ਕਾਫੀ ਵੱਧਦੀ ਨਜ਼ਰ ਆ ਰਹੀ ਹੈ। ਸੋ ਸਮਾਣਾ ਦੀਆਂ ਦਾਣਾ ਮੰਡੀ ਦੇ ਵਿੱਚ ਇਹ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖਦੇ ਸਾਫ਼ ਨਜ਼ਰ ਆ ਰਹੀਆਂ ਨੇ। ਕੀ ਨਾਮ ਹੈ ਜੀ ਆਪਣਾ?
ਸਵਰਨ ਸਿੰਘ ਹੈ ਜੀ।
ਸਵਰਨ ਸਿੰਘ ਜੀ।
ਹਾਂਜੀ।
ਤੇ ਲੈ- ਫਸਲ ਲੈ ਆਏ ਤੁਸੀਂ ਮੰਡੀ ਦੇ ਵਿੱਚ?
ਹਾਂਜੀ ਹਾਂਜੀ।
ਤੇ ਕੀ ਪੋਜੀਸ਼ਨ ਹੈ ਮੰਡੀ ਦੀ ਐਤਕੀ?
ਮੰਡੀ ਦੇ ਰੁਲਣ ਡਏ ਆ ਜੀ, ਬੁਰਾ ਹਾਲ ਏ।
ਅੱਛਾ।
ਕਣਕ ਸਾਡੀ ਹਫਤਾ ਹਫਤਾ ਹੋ ਗਿਆ ਪਈ ਏ, ਬਸ ਕੋਈ ਨਹੀਂ, ਨਾ ਚੁੱਕਦੇ ਨੇ, ਨਾ ਲਿਫਟਿੰਗ ਏ, ਬਸ ਨਾ ਬੋਰੀਆਂ ਨੇ।
ਹੂੰ ਹੂੰ ਹੂੰ
ਬੈਠੇ ਹਫਤਾ ਹੋ ਗਿਆ ਪੂਰਾ, ਕੋਈ ਮਤਲਬ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਮੰਡੀ 'ਚ।
ਜਿਹੜੀ ਅੱਜ ਕੁਦਰਤ ਦੇ ਵੱਲੋਂ ਪਹਿਲੀ ਬਾਰਿਸ਼ ਪਈ ਹੈ, ਇਹਦੇ ਤੇ ਕੀ ਅਸਰ ਲੱਗਦਾ ਤੁਹਾਨੂੰ?
ਹਾਂ, ਕੁਦਰਤ ਦਾ ਸਾਡੇ ਤੇ ਮਾਰ ਹੈ ਜੀ, ਜ਼ਿਮੀਂਦਾਰਾਂ ਦੇ ਬਹੁਤ ਭਾਰਾ, ਕਿਉਂਕਿ ਕਣਕਾਂ ਨੇ ਜਿਹੜੀਆਂ ਗਿੱਲੀਆਂ ਹੋ ਰਹੀਆਂ ਨੇ, ਹੁਣ ਇਹ ਚੱਕਣਗੇ ਵੀ ਠੁੱਡੇ ਮਾਰ ਮਾਰ ਚੱਕਣਗੇ, ਸਾਨੂੰ ਕਿਸੇ ਨੇ ਪੁੱਛਣਾ ਨਹੀਂ ਹੈਗਾ।
ਹੂੰ ਹੂੰ ਹੂੰ
ਇਸ ਕਰਕੇ ਅਸੀਂ ਆਨੇ ਹਾਂ ਵੀ ਸਾਡਾ ਛੇਤੀ ਕੋਈ ਹੱਲ ਕੀਤਾ ਜਾਵੇ ਜਾਂ ਬੋਰੀਆਂ ਚੱਕੇ ਜਾਣ, ਸਾਡੀ ਕਣਕ ਇਸ ਤਰ੍ਹਾਂ ਰੁਲਦੀ ਵੀ ਮੰਡੀ 'ਚ ਪਈ ਹੈ।
ਸੋ ਤੁਸੀਂ ਦੇਖ ਹੀ ਸਕਦੇ ਹੋ ਕਿਸਾਨਾਂ ਦੇ ਵੱਲੋਂ ਲਗਾਤਾਰ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਸਾਡੀ ਕਣਕ ਹੈ ਉਹ ਜਲਦੀ ਤੋਂ ਜਲਦੀ ਚੁਕਾਈ ਜਾਏ, ਕਿਉਂਕਿ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਨਾ ਤਾਂ ਕੋਈ ਮੰਡੀ ਦੇ ਵਿੱਚ ਪਹਿਲਾਂ ਤਾਂ ਬੋਰੀਆਂ ਸੀ ਤੇ ਨਾ ਹੀ ਦੂਜੀ ਜਿਹੜੀ ਹੈ ਪੱਲੇਦਾਰਾਂ ਦੀ ਹੜਤਾਲ ਕਰਕੇ ਜਿਹੜੀ ਸਾਡੀ ਕੋਈ ਕਣਕ ਚੱਕੀ ਜਾ ਰਹੀ ਹੈ। ਸੋ ਲਾਈਵ ਤਸਵੀਰਾਂ ਤੁਹਾਨੂੰ ਮੰਡੀ ਦੀਆਂ ਜਿਹੜੀਆਂ ਪਹਿਲਾਂ ਵੀ ਦਿਖਾਈਆਂ ਨੇ। ਸੋ ਸਮਾਣਾ ਦੀ ਦਾਣਾ ਮੰਡੀ ਦੇ ਜਿਹੜੇ ਇਹ ਹਾਲਾਤ ਨੇ ਬਣ ਚੁੱਕੇ ਨੇ। ਸੋ ਦੇਖਦੇ ਹਾਂ ਪ੍ਰਸ਼ਾਸਨ ਕਿੰਨੀ ਜਲਦੀ ਜਿਹੜੀ ਕਾਰਵਾਈ ਕਰਨ ਦੇ ਵਿੱਚ ਸਾਹਮਣੇ ਆਉਂਦਾ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.